ਹੈਲੋ ਦੋਸਤੋ, ਅੱਜ ਅਸੀਂ ਬਣਾਉਣ ਲੱਗੇ ਹਾਂ ਵੇਸਣ ਤੇ ਮੈਂ ਆਪਣੇ ਬੱਚਿਆਂ ਦੇ ਕਹਿਣ ਤੇ ਦੁਬਾਰਾ ਬਣਾਉਣ ਲੱਗੀ ਹਾਂ ਵੇਸਣ। ਵੇਸਣ ਬਣਾਉਣ ਲਈ ਮੈਂ ਲਿਆ ਆ ਗਾਈ ਦਾ ਦੇਸੀ ਘਿਓ। ਗਾਈ ਦਾ ਦੇਸੀ ਘਿਓ ਬੱਚਿਆਂ ਲਈ ਬਹੁਤ ਹੀ ਵਧੀਆ ਹੁੰਦਾ ਆ ਤੇ ਅੱਜ ਅਸੀਂ ਵੇਸਣ ਗਾਈ ਦੇ ਦੇਸੀ ਘਿਓ ਵਿੱਚ ਬਣਾਵਾਂਗੇ। ਘਿਓ ਨੂੰ ਅਸੀਂ ਚੰਗੀ ਤਰ੍ਹਾਂ ਪਹਿਲੇ ਮੈਲਟ ਕਰ ਲੈਂਦੇ ਹਾਂ। ਘਿਓ ਸਾਡਾ ਮੈਲਟ ਹੋ ਗਿਆ ਤੇ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਉਹਦੇ 'ਚ ਪਾ ਦਾਂਗੇ ਅਸੀਂ ਵੇਸਣ। ਤੁਸੀਂ ਜਦੋਂ ਵੇਸਣ ਭੁੰਨਣਾ ਆ ਤੇ ਇਹਨੂੰ ਸਿਮ ਗੈਸ ਉੱਪਰ ਹੀ ਭੁੰਨਿਓ, ਤੇਜ਼ ਗੈਸ ਤੇ ਬਿਲਕੁਲ ਨਾ ਭੁੰਨਿਓ। ਵੇਸਣ ਭੁੰਨਣ ਲਈ ਤੁਸੀਂ ਭਾਰੇ ਤਲੇ ਦੀ ਕੜਾਹੀ ਲੈਣੀ ਹੈ। ਵੇਸਣ ਨੂੰ ਅਸੀਂ ਵਿੱਚ ਵਿੱਚ ਹਿਲਾਉਂਦੇ ਰਵਾਂਗੇ। ਜੇ ਅਸੀਂ ਨਹੀਂ ਹਿਲਾਵਾਂਗੇ ਤੇ ਨਾਲ ਵੀ ਲੱਗ ਸਕਦਾ, ਤੇ ਇਸ ਕਰਕੇ ਇਹਨੂੰ ਹਿਲਾਉਂਦੇ ਰਹਿਣਾ। ਵੇਸਣ ਸਾਡਾ ਭੁੱਜਣਾ ਸ਼ੁਰੂ ਹੋ ਗਿਆ। ਇਹਨੂੰ ਅਸੀਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹਦਾ ਬਿਲਕੁਲ ਕਲਰ ਚੇਂਜ ਨਹੀਂ ਹੋ ਜਾਂਦਾ। ਵੇਸਣ ਸਾਡਾ ਭੁੱਜ ਗਿਆ, ਦੇਖੋ ਕਲਰ ਇਹਦਾ ਚੇਂਜ ਹੋ ਗਿਆ। ਵੇਸਣ ਆਪਾਂ ਇੱਕ ਪਰਾਤ ਵਿੱਚ ਪਾ ਦਾਣੇ ਆ। ਸੇਮ ਪੈਨ ਦੇ ਵਿੱਚ ਪਾਵਾਂਗੇ ਅਸੀਂ ਘਿਓ। ਘਿਓ ਗਰਮ ਹੋ ਗਿਆ ਤੇ ਇਹਦੇ 'ਚ ਪਾ ਦਾਂਗੇ ਅਸੀਂ ਡਰਾਈ ਫਰੂਟ। ਤੇ ਡਰਾਈ ਫਰੂਟ ਨੂੰ ਵੀ ਘਿਓ ਵਿੱਚ ਚੰਗੀ ਤਰ੍ਹਾਂ ਭੁੰਨ ਲੈਣਾ। ਡਰਾਈ ਫਰੂਟ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ। ਡਰਾਈ ਫਰੂਟ ਸਾਡੇ ਭੁੱਜ ਗਏ ਤੇ ਇਹਨੂੰ ਅਸੀਂ
ਪਰਾਤ ਵਿੱਚ ਪਾ ਦਾਂਗੇ।
ਪੈਨ ਦੇ ਵਿੱਚ ਪਾਵਾਂਗੇ ਇੱਕ ਚਮਚ ਘਿਓ, ਇੱਕ ਕੌਲੀ ਪਾਵਾਂਗੇ ਇਹਦੇ 'ਚ ਖੰਡ, ਦੋ ਚਮਚ ਪਾਵਾਂਗੇ ਇਹਦੇ 'ਚ ਪਾਣੀ, ਤਾਂ ਜੋ ਸਾਡੀ ਖੰਡ ਜਲਦੀ ਮੈਲਟ ਹੋ ਜਾਵੇ।
ਇੱਕ ਚਮਚ ਆਪਾਂ ਹੋਰ ਪਾਵਾਂਗੇ। ਖੰਡ ਸਾਡੀ ਮੈਲਟ ਹੋਣੀ ਸ਼ੁਰੂ ਹੋ ਗਈ, ਨਾਲ ਹੀ ਇਹਦਾ ਕਲਰ ਚੇਂਜ ਹੋਣ ਲੱਗ ਪਿਆ। ਖੰਡ ਸਾਡੀ ਮੈਲਟ ਹੋ ਗਈ ਤੇ ਇਹਨੂੰ ਵੀ ਅਸੀਂ ਵੇਸਣ ਦੇ ਵਿੱਚ ਪਾ ਦਾਂਗੇ। ਤੇ ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਸੈੱਟ ਕਰ ਲਾਂਗੇ। ਲਓ ਜੀ, ਵੇਸਣ ਨੂੰ ਆਪਾਂ ਸੈੱਟ ਕਰ ਲਿਆ ਤੇ ਵੇਸਣ ਨੂੰ ਆਪਾਂ ਅੱਧੇ ਘੰਟੇ ਲਈ ਰੱਖ ਦਿੰਨੇ ਆ। ਇਹ ਜਦੋਂ ਸੈੱਟ ਹੋ ਜਾਏਗਾ ਤੇ ਫਿਰ ਆਪਾਂ ਇਹਦੇ ਪੀਸ ਕੱਟਾਂਗੇ। ਉੱਪਰ ਉਹਦੀ ਪਾ ਦਾਂਗੇ ਮਗਜ਼। ਬਣ ਗਿਆ ਤੇ ਹੁਣ ਇਹਦੇ ਅਸੀਂ ਪੀਸ ਕੱਟ ਕਰ ਲੈਂਦੇ ਹਾਂ। ਵੇਸਣ ਸਾਡਾ ਪਰਫੈਕਟ ਸੈੱਟ ਹੋਇਆ ਆ ਤੇ ਦੇਖੋ ਕਿੰਨਾ ਟੇਸਟ ਸਾਡਾ ਵੇਸਣ ਬਣਿਆ ਆ। ਤੁਸੀਂ ਵੀ ਇਸ ਤਰੀਕੇ ਨਾਲ ਵੇਸਣ ਬਣਾ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਜਿਹੜਾ ਚੈਨਲ ਤੇ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਸੀਂ ਮਨ ਚਾਹੇ ਪੀਸ ਇਸ ਨੂੰ ਕੱਟ ਸਕਦੇ ਹੋ। ਇਸ ਤਰੀਕੇ ਨਾਲ ਅਸੀਂ ਸਾਰੇ ਪੀਸਾਂ ਨੂੰ ਕੱਟ ਕਰ ਲਾਂਗੇ ਤੇ ਦੇਖੋ ਕਿੰਨਾ ਵਧੀਆ ਸਾਡਾ ਵੇਸਣ ਬਣਿਆ ਆ।